ਦੋ ਦੰਦ, ਕੱਦ ਹੈਗਾ ਜੀ 64 ਇੰਚ, M29 ਦਾ ਬੱਚਾ, ਮੋਹਰਾ ਨਸਲ ਦਾ ਝੋਟਾ। ਘੋੜੇ ਦਾ ਕੱਦ ਬਹੁਤ ਵੱਡਾ। BKT ਦਾ ਟਾਇਰ ਆ ਬਾਈ ਜੀ, ਸਭ ਤੋਂ ਵੱਡਾ ਟਾਇਰ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਕਿਸਾਨ ਮੇਲਾ ਮਲੋਟ ਦੇ ਉੱਪਰ। ਤੁਹਾਨੂੰ ਦਿਖਾਉਣੇ ਆ ਬਾਈ ਜੀ ਕੀ ਕੀ ਇੰਪਲੀਮੈਂਟ ਆਏ ਆ, ਕਿਹੜੀਆਂ ਕਿਹੜੀਆਂ ਕੰਪਨੀਆਂ ਆਈਆਂ ਨੇ ਤੇ ਕੀ ਗੱਲਬਾਤ ਆ, ਕਿੰਨੇ ਕੁ ਕਿਸਾਨ ਵੀਰ ਜਿਹੜੇ ਆਏ ਹੋਏ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਤੇ ਵੀਡੀਓ ਸਟਾਰਟ ਕਰਦੇ ਆ ਬਾਈ ਜੀ ਆਪਾਂ। ਜੀ ਬਾਈ ਜੀ, ਸਟਾਰਟ ਕਰਦੇ ਆ ਬਾਈ ਜੀ। ਜੌਂਡੀਅਰ ਕੰਪਨੀ ਜਿਹੜੀ ਪਹੁੰਚੀ ਹੋਈ ਆ, ਤੁਹਾਨੂੰ ਪਤਾ ਹੀ ਆ। ਤੇ ਜੌਂਡੀਅਰ ਬ੍ਰਾਂਡ ਆ ਜਿਹੜਾ ਪੂਰਾ ਵੱਡਾ ਬ੍ਰਾਂਡ ਆ ਬਾਈ ਜੀ। ਸਾਰੇ ਟਰੈਕਟਰਾਂ ਦੇ ਮਾਡਲ ਪਹੁੰਚੇ ਹੋਏ ਆ ਜੌਂਡੀਅਰ ਦੇ। ਤੇ ਇਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ, ਸ਼ਕਤੀਮਾਨ ਇੰਪਲੀਮੈਂਟ ਵਾਲੇ ਵੀਰ ਵੀ ਪੁੱਜੇ ਹੋਏ ਆ। ਹਰੇਕ ਪ੍ਰਕਾਰ ਦਾ ਇੰਪਲੀਮੈਂਟ ਲੈ ਕੇ ਸ਼ਕਤੀਮਾਨ ਵਾਲੇ ਵੀਰ ਪੁੱਜੇ ਹੋਏ ਆ। ਬੇਲਰ ਆ ਗਿਆ ਜੀ, ਰੋਟਾਵੇਟਰ ਤੇ ਸੁਪਰ ਸੀਡਰ ਤੇ ਬੂਮ ਸਪਰੇਅ ਵਾਲਾ ਪੰਪ ਵੀ ਲੈ ਕੇ ਆਏ ਆ। ਤੇ ਅੱਗੇ ਵੀ ਤੁਹਾਨੂੰ ਦਿਖਾਉਣੇ ਆ ਕੀ ਕੀ। ਪੂਰੇ ਮੇਲੇ ਵਿੱਚ ਇਹ ਖਿੱਚ ਦਾ ਕੇਂਦਰ ਬਣਿਆ ਹੋਇਆ ਟਾਇਰ। ਦੇਖੋ ਇੱਧਰ ਬਾਈ ਦੂਰੋਂ ਦੂਰੋਂ ਆਈ ਜਾਂਦੇ ਆ ਕਿਸਾਨ ਵੀਰ, ਫੋਟੋਆਂ ਕਰਾ ਕੇ ਜਾਂਦੇ ਆ। ਹਰੇਕ ਵੀਰ ਜਿਹੜਾ ਆਉਂਦਾ ਮੇਲੇ 'ਚ ਇੱਕ ਵਾਰੀ ਫੋਟੋ ਜ਼ਰੂਰ ਕਰਾਉਂਦਾ ਇਸ ਟਾਇਰ ਦੇ ਨਾਲ। ਵੀ ਜੀ KS group ਵਾਲਿਆਂ ਦੀ, KS group ਵਾਲਿਆਂ ਦਾ ਹੈਗਾ ਜੀ ਚਾਰ ਵਾਲਾ ਸਾਈਲੇਜ ਵਾਲਾ, ਸਾਈਲੇਜ ਮਸ਼ੀਨ ਤੇ ਸਟਰਾ ਰੀਪਰ ਤੂੜੀ ਵਾਲੀ ਮਸ਼ੀਨ ਕਹਿੰਦੇ ਆ ਜਿਹਨੂੰ। ਤੇ ਜ਼ੀਰੋ ਡਰਿਲ ਆ ਗਿਆ ਜੀ, ਰੋਟਾਵੇਟਰ, ਸੁਪਰ ਸੀਡਰ ਤੇ ਹੋਰ ਵੀ ਬਹੁਤ ਕੰਪਨੀਆਂ ਆਈਆਂ, ਤੁਹਾਨੂੰ ਦਿਖਾਈ ਜਾਂਦਾ ਨਾਲ ਦੀ ਨਾਲ। ਅੱਗੇ ਸਰਦਾਰ ਵਾਲੇ ਆ ਗਏ ਜੀ, ਸਰਦਾਰ ਇੰਡਸਟਰੀਜ਼, ਜ਼ੀਰੋ ਡਰਿਲ, ਸੁਪਰ ਸੀਡਰ ਤੇ ਰੋਟਾਵੇਟਰ। ਹੋਰ ਵੀ ਦਿਖਾਉਣੇ ਜੀ ਤੁਹਾਨੂੰ ਕੀ ਕੁਝ ਲੈ ਕੇ ਆਏ ਆ। ਅੱਗੇ ਬਾਈ ਜੀ ਤੁਹਾਨੂੰ ਦਿਖਾਉਣੇ ਆ, ਇੱਥੇ ਹਰੇਕ ਪ੍ਰਕਾਰ ਦੀ ਜਿਹੜੀ ਚੀਜ਼ ਆ ਪੁੱਜੀ ਹੋਈ ਆ। ਜਾਨਵਰ ਤੋਂ ਲੈ ਕੇ ਇੰਪਲੀਮੈਂਟ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਆ ਜਿਹੜੀ ਪਹੁੰਚੀ ਹੋਈ ਆ। ਅੱਗੇ ਆ ਦੇਖ ਸਕਦੇ ਹੋ ਤੁਸੀਂ ਜੀ ਇੰਪਲੀਮੈਂਟ। ਅੱਗੇ ਆ ਗਿਆ ਜੀ ਜਗਤਜੀਤ ਗਰੁੱਪ ਆ। ਜਗਤਜੀਤ ਵਾਲੇ ਵੀਰ ਵੀ ਪਹੁੰਚੇ ਹੋਏ ਆ। ਹਾਂਜੀ ਬਾਈ ਜੀ, ਆ ਗਈਆਂ ਧਾਰ ਚੋਣ ਵਾਲੀਆਂ ਮਸ਼ੀਨਾਂ। ਜਿਨ੍ਹਾਂ ਬਾਈਆਂ ਨੂੰ ਧਾਰਾਂ ਨਹੀਂ ਕੱਢਣੀਆਂ ਆਉਂਦੀਆਂ, ਹੁਣ ਉਹਨਾਂ ਦਾ ਹੋ ਗਿਆ ਫਾਇਦਾ। ਇੱਥੇ ਥਣ ਫਸਾਓ, ਧਾਰ ਚੋ ਕੇ ਆਟੋਮੈਟਿਕ ਇਹਦੇ ਵਿੱਚ। ਅੱਗੇ ਤੁਹਾਨੂੰ ਜਾਨਵਰ ਮਹਿਕਮਾ ਦਿਖਾਉਣੇ ਆ। ਜਾਨਵਰ ਮਹਿਕਮਾ ਆ ਗਿਆ।
ਇੱਧਰ ਪਹੁੰਚੇ ਹੋਏ ਆ ਜੀ ਝੋਟੇ, ਝੋਟੇ, ਬੱਕਰੇ, ਬੱਕਰੀਆਂ। ਦੇਖੋ ਝੋਟਾ ਕਿੰਨਾ ਘੈਂਟ ਆ। ਇੱਧਰ ਤੁਹਾਨੂੰ ਦਿਖਾਉਣੇ ਆ ਜੀ ਘੋੜੇ ਘੋੜੀਆਂ। ਆਹ ਦੇਖੋ ਜੀ ਨੁਕਰੇ ਘੋੜੇ ਘੋੜੀਆਂ। ਘੋੜੇ ਦਾ ਕੱਦ ਬਹੁਤ ਵੱਡਾ। ਉਧਰ ਆ ਦੇ ਝੋਟੇ ਝੋਟੀਆਂ ਦਿਖਾਈਏ। ਉਹ ਸਾਹਮਣੇ ਬੂਰੇ ਝੋਟੇ ਝੋਟੀਆਂ। ਆ ਜਾਓ ਜੀ, ਤੁਹਾਨੂੰ ਦਿਖਾਉਣੇ ਆ ਜੀ ਬੂਰਾ ਤੇ ਕਾਲਾ ਝੋਟਾ। ਦੇਖੋ ਜੀ ਝੋਟਾ ਕਿੰਨਾ ਨਰੋਆ, ਦੋ ਦੰਦ, ਕੱਦ ਹੈਗਾ ਜੀ 64 ਇੰਚ, M29 ਦਾ ਬੱਚਾ, ਮੋਹਰਾ ਨਸਲ ਦਾ ਝੋਟਾ। ਇਹ ਤੁਹਾਨੂੰ ਹੋਰ ਦਿਖਾਉਣੇ ਆ ਜੀ, ਇੱਕ ਹੋਰ ਝੋਟਾ ਆ ਗਿਆ। ਆਹ ਝੋਟੇ ਨੇ ਕਹਿੰਦੇ ਸਾਰਾ ਮੇਲਾ ਆਪਦੇ ਬੰਨੀ ਖਿੱਚ ਲਿਆ। ਆ ਗਿਆ ਜੀ ਝੋਟਾ। ਅੱਗੇ ਹੋਰ ਦਿਖਾਉਣੇ ਆ। ਇੱਥੇ ਪਾਉਂਦੇ ਆ ਬਾਈ ਫ੍ਰੀ ਡਰਾ, ਜਿਹੜੇ ਨੇ ਪਾਉਣਾ ਗਾ। ਅੱਠ ਇਨਾਮ ਨਿਕਲਣਗੇ, ਰੋਟਾਵੇਟਰ ਤੇ ਹਲ ਤੇ ਜਿੰਦਰਾ।
ਹਾਂਜੀ ਦੋਸਤੋ, ਇੱਥੋਂ ਮਿਲਦਾ ਤੁਹਾਨੂੰ ਮੁਫਤ ਚ ਬੂਟੇ, ਕੋਈ ਮਰਜ਼ੀ ਬੂਟਾ ਲੈ ਲਓ ਬਾਈ ਜੀ। ਕਿਸਾਨਾਂ ਨੂੰ ਫ੍ਰੀ ਵਿੱਚ ਬੂਟੇ ਵੰਡੇ ਜਾ ਰਹੇ ਆ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਕਿਸਾਨ ਮੇਲਾ ਮਲੋਟ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਬਾਈ ਜੀ। ਜਿਹੜੇ ਜਿਹੜੇ ਵੀਰ ਚੈਨਲ ਦੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।